ਪਿਛਲੇ 10 ਸਾਲ ਬਹੁਤ ਵੱਡੀ ਗਲਤੀ ਪੰਜਾਬ ਦੇ ਲੋਕਾਂ ਤੋਂ ਹੋਈ, ਜਿਹਨੇ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਤਾ। ਐ ਇੱਕੋ ਹੀ ਹੈ ਉਹ ਪਾਰਟੀ 105 ਸਾਲ ਪੁਰਾਣੀ। ਇਸ ਪਾਰਟੀ ਦਾ ਮੁਕਾਬਲਾ ਜਿੰਨੇ ਆ ਦੂਜੇ ਹੈਗੇ ਨੇ, ਸਾਰੇ ਏਜੰਸੀਆਂ ਦੇ ਬੰਦੇ ਹੈ। ਕੋਈ ਕੌਮ ਜਿਹੜੀ ਆਪਣਾ ਇਤਿਹਾਸ ਭੁੱਲ ਜਾਂਦੀ ਹੈ ਨਾ, ਤਾਂ ਕੌਮ ਹੀ ਖਤਮ ਹੋ ਜਾਂਦੀ ਹੈ। ਆਹ ਇੱਕ ਆਪਣੇ ਇਤਿਹਾਸ ਦਾ ਬਹੁਤ ਵੱਡਾ ਦੁੱਖ ਦਾ ਹਿੱਸਾ ਹੈ, ਹਲੇ ਤੱਕ ਆਪਾਂ ਨੂੰ ਇਨਸਾਫ ਨਹੀਂ ਮਿਲਿਆ। ਹੁਣ ਸੁੱਖੀ ਰੰਧਾਵਾ ਜੀ ਦੇ ਬਾਪ ਨੇ ਸਟੇਟਮੈਂਟ ਕੀ ਦਿੱਤਾ ਸੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ? ਇੰਦਰਾ ਗਾਂਧੀ ਨੂੰ ਵਧਾਈ ਭੇਜੀ ਸੀ ਕਿ ਬਹੁਤ ਚੰਗਾ ਕੰਮ ਕੀਤਾ। ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਇੱਕ ਦੂਜੇ ਨਾਲ ਲੜੀ ਜਾਂਦੇ ਆ, ਪੈਸੇ ਦੇ ਕੇ ਟਿਕਟਾਂ ਦਿੰਦੇ ਆ। ਅਸੀਂ ਇਲੈਕਸ਼ਨ ਜਿਤਾਵਾਂਗੇ, ਫੜ ਕੇ ਅੰਦਰ ਸਾਰੇ ਵਰਕਰਾਂ ਦੇ ਝੂਠੇ ਪਰਚੇ ਦੇ ਦਿੱਤੇ ਸੀ, ਹੁਣ ਇਹ ਭਜਾ ਦੇ ਨਾ ਅਸੀਂ।
ਗੱਲ ਸੱਚ ਹੋ ਗਈ ਵੀ ਸੁਖਬੀਰ ਬਾਦਲ ਦੀ ਉੱਥੇ ਵੀ ਚੱਲ ਜਾਂਦੀ ਹੈ ਜਿੱਥੇ ਕਿਸੇ ਦੀ ਨਹੀਂ ਚੱਲਦੀ। Tarn-Taran ਜ਼ਿਮਨੀ ਚੋਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਖੁਦ ਪ੍ਰਚਾਰ ਕਰ ਰਹੇ ਨੇ, ਪਹਿਲੇ ਦਿਨ ਤੋਂ ਹੀ ਨਿਗਾਹ ਰੱਖੀ ਹੋਈ ਹੈ। ਮਝੈਲ ਕੀ ਕਹਿ ਰਹੇ ਨੇ, ਸਾਰੀ ਗੱਲਬਾਤ ਕਰਦੇ ਹਾਂ। ਸੁਖਬੀਰ ਬਾਦਲ ਮੇਰੇ ਨਾਲ ਨੇ। ਬਾਦਲ ਸਾਹਿਬ, ਮਝੈਲਾਂ ਨਾਲ ਤੁਹਾਡਾ ਪੁਰਾਣਾ ਵਾਹ ਵਾਸਤਾ ਆ, ਕੀ ਮਹਿਸੂਸ ਕਰ ਰਹੇ ਹੋ ਇਸ ਵਾਰ?
ਦੇਖੋ, ਇੱਕ ਐਕਟੀ ਤੁਸੀਂ ਦੇਖੋਗੇ, ਇੱਕ ਹਰ ਘਰ 'ਚ ਹਰ ਇਨਸਾਨ ਦੇ ਦਿਲ 'ਚ ਹੁਣ ਖੇਤਰੀ ਪਾਰਟੀ ਦੀ ਗੱਲ ਆ ਗਈ ਹੈ ਕਿ ਆ ਪਿਛਲੇ 10 ਸਾਲ ਬਹੁਤ ਵੱਡੀ ਗਲਤੀ ਪੰਜਾਬ ਦੇ ਲੋਕਾਂ ਤੋਂ ਹੋਈ, ਜਿਹਨੇ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਤਾ। ਉਹਦਾ ਨੁਕਸਾਨ ਕਿੰਨਾ ਵੱਡਾ ਹੋਇਆ। ਹੁਣ ਮਨ ਬਣਿਆ ਲੋਕਾਂ ਦਾ ਕਿ ਅਸੀਂ ਵਾਪਸ ਪੰਜਾਬ ਵਿੱਚ ਆਪਣੀ ਪਾਰਟੀ, ਜਿਹਨੇ ਸਾਰਾ ਕੁਝ ਪੰਜਾਬ 'ਚ ਬਣਾਇਆ, ਉਸ ਪਾਰਟੀ ਨੂੰ ਵਾਪਸ ਲੈ ਕੇ ਆਉਣਾ। ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪੰਜਾਬ ਦੇ ਆਪਣੇ ਬਜ਼ੁਰਗਾਂ ਨੇ, ਪੰਥ ਨੇ ਬਣਾਈ ਪਾਰਟੀ ਹੈ। ਆ ਆਪਣੀ ਲੀਡਰਸ਼ਿਪ ਨੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਦੋਂ ਅਕਾਲੀ ਦਲ ਬਣਾਇਆ। ਅਕਾਲੀ ਦਲ ਇੱਕ ਕੌਮ ਦੀ, ਪੰਥ ਦੀ ਫੌਜ ਹੈ। ਐ ਇੱਕੋ ਹੀ ਹੈ ਉਹ ਪਾਰਟੀ 105 ਸਾਲ ਪੁਰਾਣੀ। ਇਸ ਪਾਰਟੀ ਦਾ ਮੁਕਾਬਲਾ ਜਿੰਨੇ ਆ ਦੂਜੇ ਹੈਗੇ ਨੇ, ਸਾਰੇ ਏਜੰਸੀਆਂ ਦੇ ਬੰਦੇ ਹੈ, ਕਿਉਂਕਿ ਏਜੰਸੀਆਂ ਚਾਹੁੰਦੀਆਂ ਕਿ ਸਿੱਖ ਕੌਮ ਨੂੰ ਕਮਜ਼ੋਰ ਕੀਤਾ ਜਾਏ, ਸਿੱਖ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕੀਤਾ ਜਾਏ। ਸੋ ਉਹ ਇੱਕ ਪਾਸੇ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਦੂਜੇ ਪਾਸੇ ਏਜੰਸੀਆਂ ਦੀ ਪਾਰਟੀਆਂ।
ਜਦੋਂ ਸਿੱਖਾਂ ਦੀ ਜਾਂ ਪੰਥ ਦੀ ਗੱਲ ਆਉਂਦੀ ਹੈ ਤਾਂ ਨਵੰਬਰ ਦਾ ਮਹੀਨਾ ਜ਼ਿਹਨ ਦੇ ਵਿੱਚ ਆਉਂਦਾ ਕਿ ਨਵੰਬਰ ਦੇ ਮਹੀਨੇ ਬਹੁਤ ਜ਼ਿਆਦਾ ਨਸਲਕੁਸ਼ੀ ਹੋਈ ਸੀ ਸਿੱਖਾਂ ਦੀ। ਅੱਜ ਨਵੰਬਰ ਦਾ ਮਹੀਨਾ ਵੀ ਚੜ੍ਹ ਗਿਆ, ਤੁਸੀਂ ਲੋਕਾਂ 'ਚ ਆਏ ਹੋ, ਇਸ ਏਰੀਏ ਨੇ ਸਭ ਤੋਂ ਵੱਧ ਸੰਤਾਪ ਹੰਢਾਇਆ, ਕੀ ਮਹਿਸੂਸ ਕਰ ਰਹੇ ਹੋ ਜਾਂ ਇਹ ਲੋਕ ਕੀ ਕਹਿ ਰਹੇ ਨੇ?
ਦੇਖੋ, ਕੋਈ ਕੌਮ ਜਿਹੜੀ ਆਪਣਾ ਇਤਿਹਾਸ ਭੁੱਲ ਜਾਂਦੀ ਨਾ, ਉਹ ਤਾਂ ਕੌਮ ਹੀ ਖਤਮ ਹੋ ਜਾਂਦੀ ਹੈ। ਆਹ ਇੱਕ ਆਪਣੇ ਇਤਿਹਾਸ ਦਾ ਬਹੁਤ ਵੱਡਾ ਦੁੱਖ ਦਾ ਹਿੱਸਾ ਹੈ, ਹਲੇ ਤੱਕ ਆਪਾਂ ਨੂੰ ਇਨਸਾਫ ਨਹੀਂ ਮਿਲਿਆ। ਸ਼੍ਰੋਮਣੀ ਅਕਾਲੀ ਦਲ ਨੇ ਸਦਾ ਲੜਾਈ ਲੜੀ ਹੈ। ਇਸੀ ਕਾਰਨ ਤੁਸੀਂ ਦੇਖਿਆ ਹੋਣਾ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਧਰਮੀ ਫੌਜੀ ਪਰਿਵਾਰਾਂ ਦੀ ਨੂੰ ਅਸੀਂ ਟਿਕਟ ਦਿੱਤੀ ਹੈ।
ਉਹ ਪਰਿਵਾਰ ਜਿਨ੍ਹਾਂ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਦੇਖੋ, ਇੱਕ ਪਾਸੇ ਉਹ ਪਰਿਵਾਰ ਹੈ, ਜਿਵੇਂ ਧਰਮੀ ਫੌਜੀ ਪਰਿਵਾਰ ਹੈ, ਜਿਨ੍ਹਾਂ ਨੇ ਸਾਰਾ ਕੁਝ ਛੱਡ ਕੇ ਆਪਣੇ ਗੁਰੂ ਘਰ ਦੀ ਰੱਖਿਆ ਵਾਸਤੇ ਅੱਗੇ ਆਏ। ਦੂਜੇ ਪਾਸੇ ਆਪਣੇ ਕਈ ਸਿੱਖ ਕਾਂਗਰਸੀ ਹੈ ਜਿਹਨੂੰ ਇੰਨੀ ਸ਼ਰਮ ਨਹੀਂ। ਹੁਣ ਸੁੱਖੀ ਰੰਧਾਵਾ ਜੀ ਦੇ ਬਾਪ ਨੇ ਸਟੇਟਮੈਂਟ ਕੀ ਦਿੱਤਾ ਸੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ? ਇੰਦਰਾ ਗਾਂਧੀ ਨੂੰ ਵਧਾਈ ਭੇਜੀ ਸੀ ਕਿ ਬਹੁਤ ਚੰਗਾ ਕੰਮ ਕੀਤਾ। ਇੱਕ ਪਾਸੇ ਦਰਬਾਰ ਸਾਹਿਬ ਹਮਲਾ ਕਰਨ ਵਾਲਿਆਂ ਨੂੰ, ਗੁਰੂ ਘਰ ਤੇ ਹਮਲਾ ਕਰਨ ਵਾਲਿਆਂ ਨੂੰ ਆਪਣੀ ਮਾਂ ਕਹਿੰਦੇ ਆ, ਤੇ ਦੂਜੇ ਪਾਸੇ ਉਹ ਪਰਿਵਾਰ ਹੈ ਜਿਹੜੇ ਗੁਰੂ ਘਰ ਦੀ ਰੱਖਿਆ ਵਾਸਤੇ ਸਾਰਾ ਕੁਝ ਹੀ ਕੁਰਬਾਨ ਕਰਤਾ। ਇਹ ਦੱਸਾਂ ਕੀ ਹੈ, ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਇੱਕ ਦੂਜੇ ਨਾਲ ਲੜੀ ਜਾਂਦੇ ਆ, ਪੈਸੇ ਦੇ ਕੇ ਟਿਕਟਾਂ ਦਿੰਦੇ ਆ, ਮੈਰਿਟ ਤਾਂ ਕੋਈ ਗੱਲ ਹੀ ਹੈ ਨਹੀਂ। ਸੋ ਕਾਂਗਰਸ ਸਭ ਤੋਂ ਵੱਡੀ ਕੌਮ ਦੀ ਦੁਸ਼ਮਣ ਕਾਂਗਰਸ ਹੈ, ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ। ਦੋਨਾਂ ਦਾ ਬਾਜੋ ਤੇ ਪੰਜਾਬ ਬਾਜੂ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ Tarn-Taran ਧਰਨਾ ਦਿੱਤਾ ਸੀ, ਵੱਡਾ ਇਕੱਠ ਕੀਤਾ ਸੀ, ਉੱਥੇ ਕੁਝ ਅਧਿਕਾਰੀਆਂ ਦੀ ਜਿਹੜੀ ਉਹ ਬਦਲੀ ਕਰ ਦਿੱਤੀ ਗਈ ਹੈ। ਤੁਸੀਂ ਕਿਵੇਂ ਦੇਖਦੇ ਹੋ ਵੀ ਜਿਹੜਾ ਸਫਲ ਹੋਇਆ ਤੁਹਾਡਾ ਧਰਨਾ?
ਬਹੁਤ ਸਫਲ ਹੋਇਆ, ਕਿਉਂਕਿ ਆਹ ਅਧਿਕਾਰੀ ਲਿਆਂਦੇ ਗਏ ਸੀ ਇਲੈਕਸ਼ਨ ਜਿਤਾਉ, ਕਹਿੰਦੇ ਸੀ ਸਾਨੂੰ ਬਣਾ ਦਿਓ ਤੇ ਅਸੀਂ ਇਲੈਕਸ਼ਨ ਜਿਤਾਵਾਂਗੇ। ਫੜ ਕੇ ਅੰਦਰ ਸਾਰੇ ਵਰਕਰਾਂ ਦੇ ਝੂਠੇ ਪਰਚੇ ਦੇ ਦਿੱਤੇ ਸੀ ਤੇ ਹੁਣ ਇਹ ਭਜਾਤੇ ਨਾ ਅਸੀਂ। Thank you.
ਉਹ ਗੱਲ ਸੱਚ ਹੋ ਗਈ ਵੀ Sukhbir Badal ਦੀ ਉੱਥੇ ਵੀ ਚੱਲ ਜਾਂਦੀ ਹੈ ਜਿੱਥੇ ਕਿਸੇ ਦੀ ਨਹੀਂ ਚੱਲਦੀ। ਤੇ ਇੱਕ ਆਖਰੀ ਸਵਾਲ ਜ਼ਰੂਰ ਮੈਂ ਲੈਣਾ ਚਾਹੁੰਦਾ ਵੀ ਜਿਹੜਾ ਬਿਜਲੀ ਵਿਭਾਗ ਦੇ ਵਿੱਚ ਜਿਹੜੀ ਕੱਲ ਇੱਕ ਵੱਡੀ ਬਦਲੀ ਹੋਈ ਹੈ, ਉਸ ਨੂੰ ਲੈ ਕੇ ਸਿਆਸਤ ਵੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ।
ਇਹਨੂੰ ਬਣਾਇਆ ਕਮਾਊ ਪੁੱਤ, ਪੈਸੇ ਇਕੱਠੇ ਕਰਨੇ। ਬਿਜਲੀ ਬੋਰਡ ਦਾ ਬਜਟ 50-60 ਹਜ਼ਾਰ ਕਰੋੜ ਹੈ, ਉਹਨੂੰ ਕਿਹਾ ਸਾਨੂੰ ਪੈਸਾ ਇਕੱਠਾ ਕਰਕੇ ਦੇ। ਜ਼ਮੀਨਾਂ ਵੇਚ ਕੇ, ਟੈਂਡਰਾਂ ਤੋਂ ਲੈ, ਜਿਹੜਾ ਅਫਸਰ ਉਹਦੇ ਰਾਹ 'ਚ ਰੋੜਾ ਬਣਦਾ ਹੈ, ਉਹਨੂੰ ਬਦਲਦੇ ਆ। ਹੁਣ ਤਾਂ ਜਿਹੜਾ ਸਾਲ ਹੈ, ਲੁੱਟਣ ਦਾ ਸਾਲ ਬਣ ਗਿਆ ਆ, ਲੁੱਟ ਕੇ ਜਾ ਰਿਹਾ, ਪਰ ਜਿੰਨਾ ਪੈਸਾ ਲੁੱਟੋਗੇ 10 ਗੁਣਾ ਤੁਹਾਤੋਂ ਵਾਪਸ ਲੈ ਕੇ ਆਵਾਂਗੇ, ਕਿਸੇ ਨੂੰ ਭੱਜਣ ਨਹੀਂ ਦਿੰਦੇ।
ਆਖਰੀ ਸਵਾਲ, Tarn-Taran ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਇਓ ਭਿੱਟੇਵਾੜ ਸਾਹਿਬ, ਇੱਕ ਸੈਕਿੰਡ।
ਪੰਜਾਬ 'ਚ ਵਾਪਸ ਖੁਸ਼ੀਆਂ ਲੈ ਕੇ ਆਈਏ ਅਕਾਲੀ ਦਲ ਨੂੰ ਲੈ ਕੇ।
ਠੀਕ ਹੈ, ਧੰਨਵਾਦ।